ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਅੱਜ ਦੀ ਜਿਹੜੀ ਵੀਡੀਓ ਬਹੁਤ ਵਧੀਆ ਹੈ ਉਹਨਾਂ ਲਈ, ਜਿਵੇਂ ਕਿ ਸਰਦੀਆਂ ਸਟਾਰਟ ਹੋ ਗਈਆਂ ਨੇ ਹਨਾ, ਸਾਰਿਆਂ ਦੇ ਅੱਡੀਆਂ ਫਟਣ ਲੱਗ ਗਈਆਂ ਨੇ ਤੇ ਦਰਾਰ ਜਿਹੀ ਆਉਣ ਲੱਗ ਗਈ ਹੈ ਪੈਰਾਂ ਵਿੱਚ ਹਨਾ। ਤੇ ਜਿਹੜੇ ਘਰ ਦੇ ਵੱਡੇ ਬਜ਼ੁਰਗ ਹੁੰਦੇ ਨੇ ਉਹਨਾਂ ਦੇ ਤੇ ਖਾਸ ਕਰਕੇ ਹੀ ਪੈਰ ਫਟਣ ਲੱਗ ਜਾਂਦੇ ਨੇ। ਕਈ ਵਾਰ ਆਪਾਂ ਕਹਿੰਦੇ ਕਿ ਇਕੱਲੀ ਸਰਦੀਆਂ ਵਿੱਚ ਹੀ ਪੈਰ ਫਟਦੇ ਨੇ, ਪਰ ਨਹੀਂ, ਗਰਮੀਆਂ 'ਚ ਵੀ ਫਟਦੇ ਆ ਤੇ ਮਤਲਬ ਕਿ ਸਰਦੀਆਂ 'ਚ ਵੀ ਫਟਦੇ ਆ, ਕਿਉਂਕਿ ਉਹ ਕੋਈ ਮਤਲਬ ਕਿ ਪਤਾ ਨਹੀਂ ਉਹਨੂੰ ਕੋਈ ਐਲਰਜੀ ਹੁੰਦੀ ਹੈ ਜਾਂ ਕੀ ਹੁੰਦਾ, ਕੋਈ ਪਤਾ ਨਹੀਂ ਹੈਗਾ। ਪਰ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਘਰੇ ਹੀ ਬਣਾ ਕੇ ਇੱਕ DIY cream ਕਿ ਤੁਸੀਂ ਲਗਾ ਕੇ ਆਪਣੇ ਪੈਰਾਂ ਦੇ ਜਿਹੜੇ ਅੱਡੀਆਂ ਨੇ ਬਿਲਕੁਲ ਠੀਕ ਕਰ ਸਕਦੇ ਹੋ, ਪੈਰ ਬਿਲਕੁਲ ਮੁਲਾਇਮ ਕਰ ਸਕਦੇ ਹੋ। ਕਿਸ ਤਰ੍ਹਾਂ ਬਣਾਉਣੀ ਹੈ ਪਹਿਲਾਂ ਉਹ ਤੁਸੀਂ ਪ੍ਰੋਸੈਸ ਦੇਖ ਲਓ ਜੀ। ਲਓ ਜੀ, ਬਣਾਉਂਦੇ ਹਾਂ ਆਪਾਂ ਫਟੀ ਏੜੀਆਂ ਲਈ ਦਵਾਈ ਵੈਸਲੀਨ। ਇਹ ਹੈਗਾ ਮੋਮ, ਜਿਹਨੂੰ ਮੋਮਬੱਤੀ ਕਹਿੰਦੇ ਆ। ਇਦਾਂ ਦੇ ਮੋਮ ਵੀ ਮਿਲ ਜਾਂਦੇ ਆ ਇੱਥੋਂ, ਸਾਡੇ ਲੁਧਿਆਣੇ ਤੇ ਇਦਾਂ ਦੇ ਮੋਮ ਮਿਲ ਜਾਂਦੇ ਆ, ਤੁਸੀਂ ਵੀ ਪਤਾ ਕਰ ਸਕਦੇ ਹੋ ਮਾਰਕੀਟ ਵਿੱਚ। ਤੇ ਤੁਸੀਂ ਚਾਹੋ ਤਾਂ ਮੋਮਬੱਤੀ ਵੀ ਲੈ ਸਕਦੇ ਹੋ। ਤੇ ਆਪਾਂ ਇਹਨੂੰ ਛੋਟਾ ਛੋਟਾ ਇਦਾਂ ਕਰਕੇ ਚਾਹੇ ਕੱਦੂਕਸ ਕਰ ਲੈਣਾ, ਚਾਹੇ ਇਦਾਂ ਆਪਾਂ ਛੋਟੇ ਛੋਟੇ ਟੁਕੜੇ ਕਰ ਲੈਣੇ ਨੇ ਚਾਕੂ ਨਾਲ, ਠੀਕ ਹੈ ਜੀ। ਇਹ ਹੈਗਾ ਛੋਟੇ ਛੋਟੇ ਪੀਸ ਕਰ ਲਏ ਨੇ। ਤੇ ਆਪਾਂ ਨੂੰ ਕੁਆਂਟੀਟੀ ਦੇਖਣੀ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਠੀਕ ਹੈ। ਮੈਂ ਥੋੜੀ ਜਿਹੀ ਬਣਾ ਕੇ ਤੁਹਾਨੂੰ ਦੱਸਦੀ ਹਾਂ, ਤੁਸੀਂ ਜਿੰਨੀ ਮਰਜ਼ੀ ਜਾਣੀ ਕਿ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੇਖੋ, ਆਪਾਂ ਇਸ ਤਰੀਕੇ ਨਾਲ ਪਾ ਲਈ ਹੈ, ਇਹ ਕੜਛੀ ਜਿਹੀ ਦੇ ਵਿੱਚ ਪਾ ਲਈ ਆਪਾਂ, ਠੀਕ ਹੈ। ਫਿਰ ਇਹਦੇ ਵਿੱਚ ਆਪਾਂ ਕੀ ਪਾਣਾ ਹੈ? ਨਾਰੀਅਲ ਦਾ ਤੇਲ। ਇਹਦੇ ਵਿੱਚ ਪਾਣਾ ਆਪਾਂ ਨਾਰੀਅਲ ਦਾ ਤੇਲ ਤੇ 1-2 ਚਮਚੇ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਵੀ ਪਾਵਾਂਗੇ। ਬਹੁਤ ਵਧੀਆ ਹੈ, ਕਦੇ ਤੁਸੀਂ ਬਣਾ ਕੇ ਅਪਲਾਈ ਕਰਕੇ ਦੇਖਿਓ ਜੀ, ਫਿਰ ਤੁਸੀਂ ਦੇਖਿਓ। ਆਹ ਦੇਖੋ, ਇਹ ਚ ਪਾ ਲਿਆ ਆਪਾਂ 2 ਚਮਚੇ, ਆਪਾਂ ਇਹਦੇ ਵਿੱਚ ਪਾ ਲਿਆ ਨਾਰੀਅਲ ਦੇ ਤੇਲ, ਮਤਲਬ ਕਿ 2 ਚਮਚੇ ਨਾਰੀਅਲ ਦਾ ਤੇਲ ਹੋ ਗਏ, 2 ਚਮਚੇ ਹੋ ਗਏ ਇਹਦੇ ਵਿੱਚ ਸਰੋਂ ਦਾ ਤੇਲ, ਸਰਸੋਂ ਦਾ। ਤੇ ਤੀਜੀ ਚੀਜ਼ ਹੈਗੀ ਇਹਦੇ ਵਿੱਚ ਪਾਣਾ ਆਪਾਂ ਐਲੋਵੀਰਾ ਜੈਲ। ਤੇ ਤੁਸੀਂ ਚਾਹੋ ਤਾਂ ਜਿਹੜੀ ਐਲੋਵੀਰਾ ਘਰੇ ਹੁੰਦੀ ਹੈ ਨਾ ਤਾਜ਼ੀ ਲੀਵ ਵਾਲੀ, ਉਹ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ। ਤੇ ਇਹਦੇ ਵਿੱਚ ਪਾ ਲਈ ਆਪਾਂ 1 ਚਮਚਾ ਐਲੋਵੀਰਾ। ਤੇ ਜਿਹੜੀ ਆਹ ਵਾਲੀ ਬਾਮ ਹੈ ਨਾ, ਬਾਮ ਤੁਸੀਂ ਚਾਹੇ ਜਿਹੜੀ ਪੈਟਰੋਲੀਅਮ ਜੈਲੀ ਹੁੰਦੀ ਉਹ ਲੈ ਸਕਦੇ ਹੋ, ਜਿਹੜੀ ਵੀ ਬਾਮ ਤੁਹਾਡੇ ਕੋਲ ਸਿੰਪਲ ਬਾਮ ਹੋਵੇ ਤੁਸੀਂ ਉਹ ਲੈ ਸਕਦੇ ਹੋ। ਇਹ ਹੈਗੀ ਹੈ 7 ਫਲਾਵਰ, ਇਹ ਬਹੁਤ ਵਧੀਆ ਬਾਮ ਹੈ, ਹੱਥਾਂ ਪੈਰਾਂ ਤੇ ਅਪਲਾਈ ਕਰਨ ਵਾਸਤੇ ਬਹੁਤ ਵਧੀਆ ਬਾਮ ਹੈ ਵਾਲੀ। ਇਹਦਾ ਕਲਰ ਤੁਸੀਂ ਦੇਖ ਸਕਦੇ ਹੋ, ਗ੍ਰੀਨ ਕਲਰ ਹੈ, ਬਹੁਤ ਵਧੀਆ ਹੈ, ਮਾਰਕੀਟ 'ਚ ਮਿਲ ਜਾਂਦੀ, ਬਹੁਤ ਵਧੀਆ ਹੈ। ਤੇ ਇਹਨੂੰ ਹੁਣ ਆਪਾਂ ਕੀ ਕਰਨਾ ਹੈ? ਗਰਮ। ਫਿਰ ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਪਾਣੀ ਗਰਮ ਰੱਖ ਲੈਣਾ, ਤਾਂ ਆਹ ਵਾਲੀ ਕੜਛੀ ਜਿਹੀ ਹੈ ਨਾ ਜਿਹਦੇ ਵਿੱਚ ਆਪਾਂ ਸਮਾਨ ਜਿਹਾ ਪਾਇਆ ਹੋਇਆ, ਤੇ ਇਹਨੂੰ ਇਹਦੇ ਵਿੱਚ ਰੱਖ ਦੇਣਾ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਰੱਖ ਕੇ ਜਿੰਨਾ ਚਿਰ ਇਹ ਪਿਘਲਦਾ ਨਹੀਂ ਹੈਗਾ, ਜਿੰਨਾ ਚਿਰ ਇਹ ਮੋਮ ਨਹੀਂ ਬਣਦਾ, ਉਨਾ ਚਿਰ ਇਹਨੂੰ ਆਪਾਂ ਗਰਮ ਕਰਦੇ ਰਹਿਣਾ ਹੈ। ਬਹੁਤ ਵਧੀਆ ਹੈ, ਬਹੁਤ ਹੀ ਸੌਖਾ ਤਰੀਕਾ, ਜਿਨ੍ਹਾਂ ਦੀ ਅੱਡੀਆਂ ਫਟੀਆਂ ਹੋਣ, ਮੈਂ ਕਹਿੰਦੀ ਹਾਂ ਜਮਾਂ ਹੀ ਠੀਕ ਹੋ ਜਾਣਗੀਆਂ। ਜਿਹੜੇ ਆਪਣੇ ਘਰੇ ਬਜ਼ੁਰਗ ਹੁੰਦੇ ਨੇ ਨਾ, ਖਾਸ ਕਰਕੇ ਉਹਨਾਂ ਦੇ ਹੱਥ ਪੈਰ ਫਟ ਜਾਂਦੇ ਨੇ, ਤੇ ਜ਼ਰੂਰ ਤੁਸੀਂ ਅਪਲਾਈ ਕਰੋ। ਵੈਸੇ ਇਹ ਜ਼ਿਆਦਾਤਰ ਪੈਰਾਂ ਵਾਸਤੇ ਹੁੰਦੀ ਹੈ, ਹੱਥਾਂ ਲਈ ਹੋਰ ਹੈ, ਪੈਰਾਂ ਲਈ ਹੋਰ ਹੁੰਦੀ ਹੈ। ਕਾਫੀ ਤਰ੍ਹਾਂ ਆਪਾਂ ਨੂੰ ਆਦਤ ਹੁੰਦੀ ਹੈ ਕਿ ਜਿਹੜੀ ਚੀਜ਼ ਆਪਾਂ ਪੈਰਾਂ ਤੇ ਲਗਾਉਂਦੇ ਉਹੀ ਹੱਥਾਂ ਤੇ ਲਗਾਉਂਦੇ ਹਾਂ।
ਇਹ ਗਲਤ ਗੱਲ ਹੈ। ਇਹ ਹੱਥਾਂ ਵਾਲੀ ਚੀਜ਼ ਹੁੰਦੀ ਹੈ ਅਲੱਗ, ਪੈਰਾਂ ਵਾਲੀ ਹੁੰਦੀ ਅਲੱਗ। ਤੇ ਇਹਨੂੰ ਹੁਣ ਆਪਾਂ ਥੋੜਾ ਚਿਰ ਗਰਮ ਹੋਣ ਦਿੰਨੇ ਆ। ਦੇਖ ਲਓ ਤੁਸੀਂ, ਇਹ ਇੱਕਦਮ ਪਿਘਲ ਗਈ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਥੋੜਾ ਠੰਡਾ ਹੋਣ ਦੇਣਾ ਹੈ ਤੇ ਇਹਨੇ ਬਿਲਕੁਲ ਹੀ ਨਾ ਬਾਮ ਵਾਂਗੂ ਬਣ ਜਾਣਾ, ਜਿਵੇਂ ਬਾਮ ਹੁੰਦੀ ਹੈ ਨਾ, ਉਵੇਂ ਇਹਨੇ ਲਿਕਵਿਡ ਜਿਹਾ ਬਣ ਜਾਣਾ ਹੈ। ਤੇ ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਪਾਣੀ ਹੈ ਬਾਮ। ਬਾਮ ਤੁਸੀਂ, ਮੈਂ ਤੁਹਾਨੂੰ ਕਿਹਾ ਨਾ, ਜਿਹੜੀ ਵੀ ਤੁਸੀਂ ਪਾਣੀ ਚਾਹੁੰਦੇ ਹੋ ਉਹੀ ਪਾ ਸਕਦੇ ਹੋ। ਲਓ ਜੀ, ਥੋੜੀ ਜਿਹੀ ਇਹਦੇ ਵਿੱਚ ਬਾਮ ਪਾਤੀ। ਇਹ ਬਾਮ ਜਿਹੜੀ ਆਪਾਂ ਹੱਥਾਂ ਹੁੱਥਾਂ ਵਾਸਤੇ, ਮੂੰਹ ਵਾਸਤੇ, ਜਿਵੇਂ ਆਪਣੇ ਬੁੱਲ ਫਟ ਜਾਂਦੇ ਨੇ, ਹੱਥ ਫਟ ਜਾਂਦੇ ਨੇ, ਉਹ ਆਪਾਂ ਤਾਂ ਇਸਤੇਮਾਲ ਕਰਨ ਵਾਸਤੇ ਅਲੱਗ ਰੱਖ ਦਿੱਤੀ ਹੈ, ਠੀਕ ਹੈ। ਨਹੀਂ ਤਾਂ ਮੈਂ ਇਹਦੇ ਵਿੱਚ ਹੀ ਪਾ ਦੇਣੀ ਸੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਥੋੜਾ ਟਾਈਮ ਰੱਖ ਦੇਣਾ। ਹੁਣ ਸਰਦੀ ਹੈ ਤੇ ਇਹਨੇ ਫਟੋਫਟ ਹੀ, ਮਤਲਬ ਕਿ ਬਾਮ ਵਾਂਗੂ ਹੀ ਜੰਮ ਜਾਣਾ, ਜਿਵੇਂ ਬਾਮ ਹੁੰਦੀ ਹੈ ਨਾ, ਇਹਨੇ ਉਸ ਪ੍ਰਕਾਰ ਦਾ ਹੀ ਹੋ ਜਾਣਾ ਹੈ। ਇਸ ਤਰੀਕੇ ਨਾਲ ਆਪਾਂ ਬਾਮ ਕੋਈ ਵੀ ਲੈ ਕੇ ਇਹਦੇ ਵਿੱਚ ਪਾ ਕੇ ਤੇ ਇਹਨੂੰ ਇਦਾਂ ਕਰਕੇ, ਠੀਕ ਹੈ ਜੀ। ਲਓ ਜੀ, ਬਣ ਕੇ ਹੋ ਗਈ ਰੈਡੀ। ਤੇ ਹੁਣ ਇਹਨੂੰ ਆਪਾਂ ਰੱਖਦੇ ਹਾਂ 10 ਕੁ ਮਿੰਟ ਵਾਸਤੇ। 10 ਕੁ ਮਿੰਟ ਬਾਅਦ ਇਹ ਥੋੜੀ ਜਿਹੀ ਦੇਖੋ ਕਿਸ ਪ੍ਰਕਾਰ ਦੀ ਹੋ ਗਈ ਹੈ। ਦੇਖੋ, ਇਹ ਹੋ ਗਈ ਇਸ ਪ੍ਰਕਾਰ ਦੀ, ਠੀਕ ਹੈ ਜੀ। ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਆਇਲ ਪਾਏ ਨੇ, ਉਹਦੇ ਕਰਕੇ ਜਿਹੜਾ ਮੋਮ ਹੁੰਦਾ ਹੈ ਨਾ, ਉਹ ਜੰਮਦਾ ਨਹੀਂ ਹੈਗਾ, ਇੱਕ ਕਰੀਮੀ ਫਾਰਮ 'ਚ ਹੋ ਜਾਂਦਾ ਹੈ। ਤੇ ਤੁਸੀਂ ਰੋਜ਼ ਰਾਤ ਨੂੰ ਕੀ ਕਰਨਾ ਹੈ, ਪੈਰ ਵਾਸ਼ ਕਰੋ, ਇਸ ਤਰੀਕੇ ਨਾਲ ਆਪਣੇ ਹੱਥਾਂ ਤੇ ਇਦਾਂ ਲਗਾਓ, ਠੀਕ ਹੈ। ਤੇ ਆਪਣੇ ਜਿਹੜੇ ਪੈਰ ਨੇ ਨਾ, ਉਹਨਾਂ ਇਦਾਂ ਮਲ ਕੇ ਪੈਰਾਂ ਨੂੰ ਲਗਾ ਕੇ ਤੇ ਤੁਸੀਂ ਸੋਕਸ ਪਾ ਕੇ ਰੱਖੋ, ਠੀਕ ਹੈ। ਜਿਵੇਂ ਕਿਤੇ ਜਾਣਾ ਵੀ ਹੋਵੇ, ਅਗਰ ਤੁਸੀਂ ਸ਼ੂਜ਼ ਪਾਏ ਨੇ ਤੇ ਇਸ ਤਰੀਕੇ ਨਾਲ ਤੁਸੀਂ ਪੈਰਾਂ ਤੇ ਲਗਾ ਕੇ ਤੁਸੀਂ ਸ਼ੂਜ਼ ਪਾ ਸਕਦੇ ਹੋ, ਮਤਲਬ ਸੋਕਸ ਪਾ ਕੇ ਫਿਰ ਸ਼ੂਜ਼ ਵੀ ਪਾ ਸਕਦੇ ਹੋ। ਤੇ ਇਸ ਤਰੀਕੇ ਨਾਲ ਰਾਤ ਨੂੰ ਲਗਾ ਲਓ, ਦਿਨੇ ਲਗਾ ਲਓ, ਜਦੋਂ ਤੁਸੀਂ ਆਰਾਮ ਕਰਨਾ ਹੁੰਦਾ, ਪੈਰਾਂ ਨੂੰ ਆਰਾਮ ਦੇਣਾ ਹੁੰਦਾ ਹੈ ਨਾ, ਉਦੋਂ ਤੁਸੀਂ ਇਦਾਂ ਲਗਾ ਕੇ ਤੇ ਪੈਰਾਂ ਨੂੰ ਛੱਡ ਦਿਓ। ਪੈਰ ਤੁਹਾਡੇ ਇੰਨੇ ਵਧੀਆ ਹੋ ਜਾਣਗੇ ਨਾ, ਬਹੁਤ ਵਧੀਆ। ਇਹ ਦੇਖੋ, ਬਿਲਕੁਲ ਵੀ ਮੋਮ ਨਹੀਂ ਜੰਮਿਆ ਹੈਗਾ, ਬਿਲਕੁਲ ਕਰੀਮੀ ਫਾਰਮ ਹੋ ਗਿਆ ਹੈ ਬਿਲਕੁਲ ਹੀ। ਆਹ ਦੇਖੋ, ਠੀਕ ਹੈ। ਬਸ ਖਾਸ ਧਿਆਨ ਰਵੇ, ਜਿਹੜਾ ਮੋਮ ਹੁੰਦਾ, ਜਿਹੜੀ ਮੋਮਬੱਤੀ ਹੁੰਦੀ ਹੈ ਨਾ, ਬਰਾਬਰ ਮਾਤਰਾ ਵਿੱਚ ਤੇਲ, ਬਰਾਬਰ ਮਾਤਰਾ ਵਿੱਚ ਤੁਸੀਂ ਜਿਹੜੀ ਉਹ ਪਾਈ ਹੈ ਨਾ ਆਪਾਂ ਮੋਮ, ਉਹ ਪਾਣੀ ਹੈ। ਕਿੰਨੇ ਈਜ਼ੀ ਤਰੀਕੇ ਨਾਲ ਤਿਆਰ ਹੋ ਗਈ, ਘਰੇ ਹੀ ਬਣਾਈ ਆਪਾਂ DIY ਜਿਹੜੀ ਕਰੀਮ ਹੈ। ਇਸ ਤਰੀਕੇ ਨਾਲ ਲਗਾ ਕੇ ਤੁਸੀਂ ਆਪਣੇ ਪੈਰਾਂ ਨੂੰ ਸੋਹਣਾ ਤੇ ਸੁਥਰਾ ਬਣਾ ਸਕਦੇ ਹੋ ਤੇ ਤੁਹਾਡੀਆਂ ਅੱਡੀਆਂ ਜਿਹੜੀਆਂ ਨੇ ਬਿਲਕੁਲ ਠੀਕ ਹੋ ਜਾਣਗੀਆਂ। ਤੇ ਲਓ ਜੀ, ਅੱਜ ਦੀ ਵੀਡੀਓ ਤੁਹਾਨੂੰ ਥੋੜੀ ਜਿਹੀ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਇਸ ਤਰੀਕੇ ਨਾਲ ਤੁਸੀਂ ਆਪਣੇ ਪੈਰ ਠੀਕ ਕਰ ਸਕਦੇ ਹੋ। ਤੇ ਹਾਂਜੀ, ਦੇਖਿਆ ਤੁਸੀਂ ਕਿੰਨੇ ਈਜ਼ੀ ਤਰੀਕੇ ਨਾਲ ਇਹ ਵਾਲੀ ਕਰੀਮ ਹੈ, ਇਹ ਵਾਲੀ ਬਾਮ ਬਣ ਕੇ ਰੈਡੀ ਹੋ ਜਾਂਦੀ। ਘਰੇ ਤੁਸੀਂ ਵੀ ਇਦਾਂ ਬਣਾ ਕੇ ਆਪਣੇ ਪੈਰਾਂ ਨੂੰ ਸਾਰੀ ਸਰਦੀ ਇਦਾਂ ਮਸਾਜ ਕਰੋ, ਤੁਹਾਡੇ ਪੈਰ ਜਿਹੜੇ ਨੇ ਬਿਲਕੁਲ ਸੌਫਟ ਹੋ ਜਾਣਗੇ, ਬਿਲਕੁਲ ਮੁਲਾਇਮ ਹੋ ਜਾਣਗੇ, ਜਿਵੇਂ ਬੱਚਿਆਂ ਦੇ ਪੈਰ ਹੁੰਦੇ ਨੇ ਉਦਾਂ ਹੋ ਜਾਣਗੇ। ਅਗਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਰੋਜ਼ ਡੇਲੀ ਅਪਲਾਈ ਕਰਦੇ ਹੋ। ਬੱਚੇ ਲਗਾ ਸਕਦੇ ਨੇ, ਵੱਡੀ ਉਮਰ ਦੇ ਲਗਾ ਸਕਦੇ ਨੇ, ਸਾਰੇ ਹੀ ਲਗਾ ਕੇ ਇਹਨੂੰ ਤੇ ਆਪਣੇ ਪੈਰਾਂ ਨੂੰ ਤੁਸੀਂ ਖੂਬਸੂਰਤ ਬਣਾਓ, ਕਿਉਂਕਿ ਏੜੀਆਂ ਫਟੀਆਂ ਜਿਹੜੀਆਂ ਨੇ ਗੰਦੀਆਂ ਜਿਹੀਆਂ ਲੱਗਦੀਆਂ ਨੇ, ਹਨਾ। ਪੈਰ ਸੋਹਣੇ ਹੋਣ ਨਾ ਤੇ ਜੁੱਤੀ ਪਾਈ ਵੀ ਜੱਚਦੀ ਹੈ, ਠੀਕ ਹੈ। ਹਰ ਵਕਤ ਆਪਾਂ ਨਾ ਬੰਦ ਜੁੱਤੀ ਵੀ ਨਹੀਂ ਪਾ ਸਕਦੇ, ਹਰ ਵਕਤ ਆਪਾਂ ਸੋਕਸ ਵੀ ਨਹੀਂ ਪਾ ਸਕਦੇ, ਜਿਵੇਂ ਹੁਣ ਚੱਪਲ ਵੀ ਪਾਣੀ ਹੁੰਦੀ ਹੈ, ਸੈਂਡਲਸ ਪਾਣੇ ਹੁੰਦੇ ਨੇ, ਉਹਦੇ ਵਿੱਚ ਫਿਰ ਜਦੋਂ ਆਪਣੀਆਂ ਅੱਡੀਆਂ ਫਟੀਆਂ ਨਜ਼ਰ ਆਉਂਦੀਆਂ ਨੇ ਤੇ ਬੜੀਆਂ ਗੰਦੀਆਂ ਹੀ ਲੱਗਦੀਆਂ ਨੇ। ਤੇ ਨਾਲੇ ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ ਹਨਾ, ਜਿਵੇਂ ਹੁਣ ਆਪਾਂ ਸਰਦੀ ਵਾਲੇ ਜਿਹੜੇ ਬਲੈਂਕਟ ਵਿਛਾਉਂਦੇ ਹਾਂ ਤੇ ਉਹਦੇ ਵਿੱਚ ਜਦੋਂ ਉਹ ਫਸਦਾ ਹੈ ਨਾ ਮਾਸ ਜਿਹਾ, ਤੇ ਫਿਰ ਬੜਾ ਹੀ ਅਜੀਬ ਜਿਹਾ ਲੱਗਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਅੱਡੀਆਂ ਨੂੰ ਬਿਲਕੁਲ ਪਹਿਲਾਂ ਪੈਰ ਧੋਵੋ, ਗਰਮ ਪਾਣੀ ਕਰਕੇ ਪੈਰ ਧੋਵੋ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਨਮਕ ਪਾ ਲਓ, ਥੋੜ੍ਹੀ ਜਿਹੀ ਚਾਹੇ ਉਹ 'ਚ ਸਰੋਂ ਦਾ ਤੇਲ ਪਾ ਲਓ, ਚੰਗੀ ਤਰ੍ਹਾਂ ਪੈਰਾਂ ਨੂੰ ਧੋ ਕੇ ਉਸ ਤੋਂ ਬਾਅਦ ਇਹ ਵਾਲੀ ਕਰੀਮ ਜਿਹੜੀ ਮੈਂ ਬਣਾਈ, ਇਹ ਤੁਸੀਂ ਅਪਲਾਈ ਕਰਕੇ ਸੋਕਸ ਪਾ ਕੇ ਆਰਾਮ ਦਿਓ ਆਪਣੇ ਪੈਰਾਂ ਨੂੰ, ਡੇਲੀ ਕਰਿਆ ਕਰੋ, ਫਿਰ ਦੇਖਿਓ ਤੁਹਾਡੇ ਪੈਰ ਕਿੰਨੇ ਵਧੀਆ ਹੋ ਜਾਣਗੇ। ਹਾਂਜੀ, ਜਿਹੜੀ ਹੱਥਾਂ ਵਾਲੀ ਬਾਮ ਹੈ ਨਾ, ਉਹ ਤੁਸੀਂ ਮਤਲਬ ਕਿ ਸੋਰੀ, ਜਿਹੜੀ ਪੈਰਾਂ ਵਾਲੀ ਬਾਮ ਹੈ ਤੁਸੀਂ ਹੱਥਾਂ ਤੇ ਨਹੀਂ ਲਗਾਣੀ ਹੈਗੀ, ਹੱਥਾਂ ਤੇ ਤੁਸੀਂ ਅਲੱਗ ਤਰੀਕੇ ਦੀ ਬਾਮ ਆਪਣੀ ਲਗਾ ਸਕਦੇ ਹੋ। ਜਿੱਦਾਂ ਮੈਂ ਹੁਣ ਅਲੱਗ ਤਰੀਕੇ ਨਾਲ ਰੱਖ ਦਿੱਤੀ ਹੈ, ਉਹ ਸਿਰਫ ਮੇਰੇ ਹੱਥਾਂ ਵਾਸਤੇ ਹੈ, ਜਾਂ ਬੁੱਲ ਫਟ ਜਾਣ ਜਾਂ ਕਿਤੋਂ ਵੀ ਸਕਿਨ ਲੱਗੇ ਮੈਨੂੰ ਕਿ ਹਾਂ ਮੈਂ ਲਗਾ ਸਕਦੀ ਹਾਂ, ਬੱਚੇ ਲਗਾ ਸਕਦੇ ਨੇ, ਹੱਥਾਂ ਨੂੰ ਲਗਾ ਸਕਦੇ ਨੇ, ਹੱਥ ਵੀ ਸੌਫਟ ਤੇ ਐਨ ਵਧੀਆ ਰਹਿੰਦੇ ਨੇ, ਠੀਕ ਹੈ। ਪੈਰਾਂ ਵਾਲੀ ਚੀਜ਼ ਕਦੇ ਵੀ ਹੱਥਾਂ ਨੂੰ ਨਹੀਂ ਲਗਾਈ ਦੀ ਹੁੰਦੀ। ਅੱਜ ਦੀ ਵੀਡੀਓ ਜੇ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਵੱਧ ਤੋਂ ਵੱਧ। ਫਿਰ ਮਿਲਾਂਗੇ ਇੱਕ ਨਈ ਰੈਮਡੀ ਨਾਲ, ਇੱਕ ਨਏ ਦਿਨ ਨਾਲ, ਇੱਕ ਨਈ ਸ਼ੁਰੂਆਤ ਨਾਲ, ਕੁਝ ਨਵਾਂ ਲੈ ਕੇ ਆਵਾਂਗੇ। ਤੇ ਤੁਸੀਂ ਵੀ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ, ਥੋੜ੍ਹਾ ਗਾਈਡ ਕਰਿਆ ਕਰੋ ਕਿਸ ਵਿਸ਼ੇ ਤੇ ਆਪਾਂ ਵੀਡੀਓ ਲੈ ਕੇ ਆਈਏ, ਕਿਹੜੀ ਚੀਜ਼ ਤੁਹਾਡੇ ਨਾਲ ਆਪਾਂ ਸ਼ੇਅਰ ਕਰੀਏ, ਕਿ ਜਿਹੜੀ ਤੁਸੀਂ ਕੋਈ ਵੀ ਐਦਾਂ ਦੀ ਚੀਜ਼ ਕਈ ਵਾਰ ਮੇਰੇ ਦਿਮਾਗ 'ਚ ਨਹੀਂ ਰਹਿੰਦੀ ਹੋਗੀ, ਤੁਸੀਂ ਪੁੱਛ ਸਕਦੇ ਹੋ ਕਮੈਂਟ ਕਰਕੇ, ਤੇ ਆਪਾਂ ਤੁਹਾਡੇ ਕਮੈਂਟਾਂ ਦਾ ਵੀ ਰਿਪਲਾਈ ਕਰਾਂਗੇ ਤੇ ਵੀਡੀਓ ਵੀ ਬਣਾ ਕੇ ਤੁਹਾਡੇ ਨਾਲ ਉਹ ਚੀਜ਼ ਸ਼ੇਅਰ ਵੀ ਕਰਾਂਗੇ, ਠੀਕ ਹੈ ਜੀ। ਲਓ ਜੀ, ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ ਨਾਲ, ਤਬ ਤੱਕ ਕੇ ਲਈ ਬਾਏ ਬਾਏ।